ਕਰਕੇ ਉਸ ਮਾਲਕ ਦੇ ਗੁਣ ਨਹੀਂ ਗਾਇਨ ਕੀਤੇ ਜਾਂਦੇ। ਸੋ ਆਓ, ਇਸੇ ਤਰ੍ਹਾਂ ਮੇਰੇ ਸਤਿਗੁਰੂ ਕਹਿੰਦੇ, ਮਾਧਵੇ ਕਿਆ ਕਹੀਐ ਭਰਮ ਐਸਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਭੇਖਧਾਰੀ ਲੋਕ ਪਰਮਾਰਥ ਦੇ ਨਾਮ ਤੇ ਬੜਾ ਪਖੰਡ ਕਰਦੇ ਹਨ ਅਤੇ ਬਾਹਰ ਮੁਖੀ ਕਿਰਿਆਵਾਂ ਕਰਕੇ ਲੋਕਾਂ ਨੂੰ ਠੱਗਣ ਦਾ ਯਤਨ ਕਰਦੇ ਹਨ। ਉਹਨਾਂ ਤੋਂ ਆਪਾਂ ਨੂੰ ਸੁਚੇਤ ਰਹਿਣ ਲਈ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੇ ਸਾਨੂੰ ਉਪਦੇਸ਼ ਦਿੱਤਾ ਹੈ। ਗੁਰਮੁਖੋ, ਭਰਮ ਦੀ ਨਿਵਰਤੀ ਕਰਨ ਲਈ ਅਤੇ ਪਖੰਡ ਤੋਂ ਬਚਣ ਲਈ ਜਿੰਨੀ ਦੇਰ ਤੱਕ ਉਸ ਗੱਲ ਦੀ ਤਹਿ ਤੱਕ ਨਹੀਂ ਜਾਵਾਂਗੇ, ਉਨੀ ਦੇਰ ਤੱਕ ਸਾਨੂੰ ਸਮਝ ਨਹੀਂ ਪਏਗੀ। ਭਰਮ ਇੱਕ ਅਜਿਹੀ ਚੀਜ਼ ਹੈ ਕਿ ਇੱਕ ਵਾਰੀ ਬੰਦਾ ਭਟਕ ਜਾਏ ਤਾਂ ਕਈ ਵਾਰੀ ਪੂਰੀ ਦੀ ਪੂਰੀ ਜ਼ਿੰਦਗੀ ਗਲਤ ਰਸਤੇ ਤੇ ਚੱਲੀ ਜਾਂਦਾ ਹੈ। ਭਰਮ ਕੀ ਚੀਜ਼ ਹੈ? ਰੇਤ ਚਮਕਦੀ ਪਈ ਹੈ, ਜਦੋਂ ਕਿਤੇ ਸੂਰਜ ਦੀਆਂ ਕਿਰਨਾਂ ਰੇਤ ਉੱਤੇ ਪੈਣ, ਪਰ ਕਦੀ ਧਿਆਨ ਨਾਲ ਮਾਰੂਥਲ ਦੇ ਇਲਾਕੇ ਵਿੱਚ ਜਾ ਕੇ ਦੇਖੋ, ਚਮਕਦੀ ਰੇਤ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਚਮਕਦਾ ਹੋਇਆ ਪਾਣੀ ਸਾਡੇ ਵੱਲ ਆ ਰਿਹਾ ਹੈ। ਦੇਖੋ, ਸਾਡੀਆਂ ਅੱਖਾਂ ਨੂੰ ਇਹ ਨਜ਼ਰ ਆ ਰਿਹਾ ਹੈ ਕਿ ਪਾਣੀ ਹੈ, ਪਰ ਕਦੀ ਸਾਡੇ ਮਨ ਨੇ ਉਸ ਨੂੰ ਸਵੀਕਾਰਿਆ ਨਹੀਂ। ਮਨ ਕਹਿ ਰਿਹਾ ਹੈ ਕਿ ਮੈਂ ਅੱਖਾਂ ਦੀ ਚਮਕ ਦੇ ਪਿੱਛੇ ਨਹੀਂ ਤੁਰਨਾ, ਪਾਣੀ ਨਹੀਂ ਚਮਕ ਰਿਹਾ, ਅਸਲ ਵਿੱਚ ਇਹ ਸੂਰਜ ਦੀਆਂ ਕਿਰਨਾਂ ਪੈ ਰਹੀਆਂ ਹਨ ਤੇ ਉਸ ਦੀ ਤਪਸ ਨਾਲ ਜਿਹੜੀ ਚਮਕ ਨਿਕਲ ਰਹੀ ਹੈ ਉਹ ਸਾਨੂੰ ਪਾਣੀ ਪ੍ਰਤੀਤ ਹੋ ਰਹੀ ਹੈ।
ਇੱਕ ਅਜੀਬ ਇੱਕ ਜੀਵ ਅਜਿਹਾ ਵੀ ਹੈ ਜਿਹੜਾ ਭਰਮ ਜਾਂਦਾ ਹੈ। ਉਸ ਨੂੰ ਬਾਣੀ ਵਿੱਚ ਮਹਾਰਾਜ ਨੇ ਮਿਰਗ ਕਿਹਾ ਹੈ, ਹਿਰਨ ਕਿਹਾ ਹੈ। ਉਹ ਚਮਕਦੀ ਹੋਈ ਰੇਤ ਨੂੰ ਪਾਣੀ ਸਮਝ ਕੇ ਉਸ ਵੱਲ ਦੌੜਦਾ ਹੈ। ਸਾਰਾ ਦਿਨ ਸਾਰਾ ਦਿਨ ਉਹ ਦੌੜਦਾ ਹੋਇਆ ਪ੍ਰਾਣ ਤਿਆਗ ਜਾਂਦਾ ਹੈ, ਪਰ ਉਸ ਨੂੰ ਕਦੇ ਉਸ ਨੂੰ ਕਦੀ ਪਾਣੀ ਦੀ ਇੱਕ ਬੂੰਦ ਵੀ ਨਸੀਬ ਨਹੀਂ ਹੁੰਦੀ। ਉਹ ਭੁੱਲ ਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਪ੍ਰੇਮਾ ਭਗਤੀ ਦੇ ਨਾਲ ਨਾਲ ਹਜੂਰ ਨੇ ਪਾਖੰਡ ਤੋਂ ਵੀ ਸਾਨੂੰ ਵਰਜਿਆ ਹੈ। ਦਸ਼ਮੇਸ਼ ਪਿਤਾ ਜੀ ਦੀ ਬਾਣੀ ਅਸੀਂ ਪੜ੍ਹਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਪਹਿਲੀ ਪੌੜੀ ਪੜ੍ਹੋ। ਹਜੂਰ ਨੇ ਜਪੁਜੀ ਸਾਹਿਬ ਜੀ ਦੀ ਪਹਿਲੀ ਪੌੜੀ ਵਿੱਚ ਨਾਂ ਤੋਂ ਗੱਲ ਸ਼ੁਰੂ ਕੀਤੀ ਹੈ। ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਤੂੰ ਸਾਰਿਆਂ ਨੂੰ ਕਹਿ ਰਿਹਾ ਹੈ ਕਿ ਤੀਰਥ ਇਸ਼ਨਾਨ ਕਰੋ, ਉੱਥੇ ਜਾ ਕੇ ਦਾਨ ਕਰੋ, ਪਰ ਮੈਂ ਤੇਰੀ ਇਸ ਮਨੌਤ ਨੂੰ ਮੰਨਣ ਲਈ ਤਿਆਰ ਨਹੀਂ। ਜੇ ਤੂੰ ਲੱਖਾਂ ਵਾਰੀ ਇਸ਼ਨਾਨ ਕਰ ਲਵੇ ਤਾਂ ਉਸ ਨਾਲ ਸੁਚਮਤਾ ਨਹੀਂ ਹੋਵੇਗੀ। ਇੱਥੇ ਸਵਾਲ ਉੱਠੇਗਾ ਕਿ ਬਾਣੀ ਨੇ ਇਹ ਵੀ ਕਿਹਾ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਿੱਖੀ ਵਿੱਚ ਕਿਹਾ ਗਿਆ ਹੈ ਕਿ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੇ। ਚੇਤੇ ਰੱਖਿਓ, ਇਸ ਸੋਚੈ ਸੋਚ ਨਾ ਹੋਵਈ ਦੇ ਇਹ ਨਾ ਅਰਥ ਕਰਨ ਲੱਗ ਜਾਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਇਸ਼ਨਾਨ ਕਰਨ ਦੀ ਮਨਾਹੀ ਕਰ ਦਿੱਤੀ ਹੈ। ਇਸ਼ਨਾਨ ਇਸ ਕਰਕੇ ਕਰਨਾ ਹੈ ਕਿ ਸਰੀਰ ਦੀ ਸੁਸਤੀ ਵੀ ਉਤਰ ਜਾਏ, ਬਦਨ ਦੀ ਮੈਲ ਵੀ ਉਤਰ ਜਾਏ ਅਤੇ ਹਰ ਆਦਮੀ ਬਿਲਕੁਲ ਚੁਸਤ ਹੋ ਕੇ ਪਰਮਾਤਮਾ ਦਾ ਸਿਮਰਨ ਕਰ ਸਕੇ। ਜੇ ਸਿਮਰਨ ਕਰੇ ਨਾ ਤੇ ਸਿਰਫ ਪਾਣੀ ਵਿੱਚ ਟੂਬੀ ਮਾਰ ਕੇ ਕਹੇ ਕਿ ਨਾਮ ਜਪਣ ਦਾ ਕੀ ਲਾਭ, ਅਸੀਂ ਤਾਂ ਇਸ਼ਨਾਨ ਕਰ ਲਿਆ ਹੈ। ਤੇ ਮਹਾਰਾਜ ਕਹਿੰਦੇ ਹਨ, ਨਹੀਂ, ਸੋਚੈ ਸੋਚ ਨਾ ਹੋਵਈ। ਇਹ ਪ੍ਰਮਾਤਮਾ ਦੀ ਸਤਿਗੁਰੂ ਆਪਣੀ ਬਾਣੀ ਵਿੱਚ ਦੱਸਦੇ ਹਨ, ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਅਗਲਾ ਬਚਨ, ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵਤਾਰ। ਆਦਮੀ ਸੋਚਦਾ ਹੈ ਕਿ ਮੈਂ ਮੌਨ ਧਾਰਨ ਕਰ ਲਿਆ ਹੈ, ਮੈਂ ਕਿਸੇ ਨਾਲ ਬੋਲਣਾ ਨਹੀਂ। ਵੈਸੇ ਤਾਂ ਇੱਕ ਗੱਲ ਬੜੀ ਚੰਗੀ ਹੈ ਕਿ ਜ਼ਬਾਨ ਦੀ ਚੁੱਪ ਸੁੱਖ ਵੀ ਬੜਾ ਦਿੰਦੀ ਹੈ, ਪਰ ਜੇ ਬੰਦਾ ਇਹ ਕਹਿਣ ਲੱਗ ਪਵੇ ਕਿ ਮੈਂ ਬਿਲਕੁਲ ਚੁੱਪ ਧਾਰਨ ਕਰ ਲਈ, ਮੈਂ ਇੰਨੇ ਸਾਲ ਦਾ ਮੌਨ ਧਾਰਨ ਕਰ ਲਿਆ, ਤੇ ਮਹਾਰਾਜ ਕਹਿੰਦੇ ਹਨ ਕਿ ਤੂੰ ਮੌਨ ਤਾਂ ਰੱਖ ਲਿਆ ਹੈ, ਜਿਸ ਚੀਜ਼ ਦੀ ਤੈਨੂੰ ਲੋੜ ਪਈ ਤੂੰ ਕਾਗਜ਼ ਉੱਤੇ ਲਿਖ ਦਿੱਤਾ, ਪਰ ਇਹ ਗੱਲ ਚੇਤੇ ਰੱਖੀ ਕਿ ਤੇਰੇ ਕਿ ਤੇਰੀ ਸਰੀਰਕ ਤੌਰ ਤੇ ਜ਼ਬਾਨ ਚੁੱਪ ਕੀਤੀ ਹੈ, ਪਰ ਮਨ ਨਹੀਂ ਚੁੱਪ ਕੀਤਾ। ਜੇ ਮਨ ਚੁੱਪ ਕੀਤਾ ਹੁੰਦਾ ਤਾਂ ਸਲੇਟ ਉੱਤੇ ਲਿਖ ਕੇ ਕਿਉਂ ਦੇ ਦਿੰਦਾ, ਕਿਉਂ ਦੇ ਦਿੰਦਾ? ਮੋਨੀ ਸੱਜਣ ਹਮੇਸ਼ਾ ਜਦੋਂ ਚੀਜ਼ ਦੀ ਲੋੜ ਪਵੇ ਤਾਂ ਉਹ ਲਿਖ ਕੇ ਦੇਣਗੇ। ਲਿਖਿਆ ਤਾਂ ਹੀ ਜਾਏਗਾ ਜੇ ਪਹਿਲਾਂ ਅੰਦਰ ਖਿਆਲ ਪੈਦਾ ਹੋਇਆ ਹੈ, ਪਰ ਖਿਆਲਾਂ ਦੇ ਪੱਖੋਂ ਮਨ ਬਿਲਕੁਲ ਚੁੱਪ ਨਹੀਂ ਹੋਇਆ। ਦੇਖੋ, ਪਰਮਾਤਮਾ ਨੇ ਸਾਡੇ ਉੱਤੇ ਬੜੀ ਦਇਆ ਕੀਤੀ ਹੈ। ਘਰ ਹੋਵੇ, ਬਿਜ਼ਨਸ ਹੋਵੇ, ਬਸ ਅਸੀਂ ਗਲੇ ਤੋਂ ਉੱਪਰ ਜਿਹੜਾ ਚਿਹਰਾ ਹੈ, ਇਸ ਦੀ ਬਣਤਰ ਵੱਲ ਥੋੜਾ ਜਿਹਾ ਦੇਖੀਏ। ਪਰਮਾਤਮਾ ਨੇ ਪਰਮਾਤਮਾ ਨੇ ਜਿਹੜਾ ਵੀ ਚਿਹਰਾ ਬਣਾਇਆ ਹੈ, ਉਸਨੇ ਇਸ ਗਰਦਨ ਦੇ ਉੱਪਰ ਸੱਤ ਇੰਦਰੇ ਰੱਖ ਦਿੱਤੇ ਹਨ। ਦੋ ਅੱਖਾਂ ਹਨ, ਦੋ ਕੰਨ ਹਨ, ਦੋ ਨਾਸਕਾਂ ਹਨ ਤੇ ਇੱਕ ਪਰਮਾਤਮਾ ਨੇ ਮੂੰਹ ਰੱਖ ਦਿੱਤਾ ਹੈ। ਇਸ ਦਾ ਕੀ ਕਾਰਨ ਹੈ? ਸਾਰਾ ਕੁਝ ਦੋ ਦੋ ਰੱਖਿਆ, ਪਰ ਜ਼ਬਾਨ ਇੱਕ ਰੱਖੀ, ਮੂੰਹ ਇੱਕ ਬਣਾਇਆ, ਤਾਂ ਇਸ ਦਾ ਕੋਈ ਭਾਵ ਸੀ। ਇੱਕ ਸਿਆਣੇ ਵਿਦਵਾਨ ਨੇ ਕਿਹਾ ਕਿ ਪਰਮਾਤਮਾ ਨੇ ਕੰਨ ਇਸ ਕਰਕੇ ਦੋ ਦੇ ਇਸ ਕਰਕੇ ਦੇ ਦੋ ਦਿੱਤੇ ਹਨ ਕਿ ਭਲੇ ਸੱਜਣਾ, ਤੂੰ ਸੁਣਨ ਦੀ ਆਦਤ ਜ਼ਿਆਦਾ ਪਾਈ ਹੈ ਤੇ ਜ਼ਬਾਨ ਇਸ ਕਰਕੇ ਇੱਕ ਦਿੱਤੀ ਹੈ ਕਿ ਤੂੰ ਬੋਲਣ ਦੀ ਆਦਤ ਘੱਟ ਪਾਈ ਹੈ। ਦੋ ਵਾਰੀ ਕਿਸੇ ਵੱਲ ਦੇਖੀ ਤੇ ਇੱਕ ਵਾਰੀ ਕਿਸੇ ਬਾਰੇ ਆਪਣੇ ਸੁਝਾਅ ਦੇਈ। ਸੱਚਾਈ ਇਹ ਹੈ ਕਿ ਦੋ ਵਾਰੀ ਕਿਸੇ ਨੇ ਸੁਣਨਾ ਤਾਂ ਕੀ, ਦੋ ਵਾਰੀ ਕਿਸੇ ਵੱਲ ਦੇਖਣਾ ਤਾਂ ਕੀ। ਅੱਜ ਤਾਂ ਬੰਦਾ ਨਾ ਕਿਸੇ ਬਾਰੇ ਦੇਖਦਾ ਹੈ, ਨਾ ਕਿਸੇ ਬਾਰੇ ਦੋ ਵਾਰੀ ਸੁਣਦਾ ਹੈ। ਬਸ ਜੋ ਕੁਝ ਉਸ ਦੀ ਜ਼ਬਾਨ ਵਿੱਚ ਆਉਂਦਾ ਹੈ, ਉਹੀ ਕੁਝ ਲੋਕਾਂ ਨੂੰ ਲੈਕਚਰ ਦੇਈ ਜਾ ਰਿਹਾ ਹੈ। ਕਹਿਣ ਲੱਗੇ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਇੱਥੇ ਮੇਰੇ ਸਤਿਗੁਰੂ ਕਹਿੰਦੇ ਸਾਰੀਆਂ ਸਾਰੇ ਪੁਰੀਆਂ ਦੇ ਧਨ ਪਦਾਰਥ ਕਿਸੇ ਦੇ ਘਰ ਵਿੱਚ ਆ ਜਾਣ ਤਾਂ ਕਿ ਉਸ ਆਦਮੀ ਦੀ ਭੁੱਖ ਖਤਮ ਹੋ ਜਾਏਗੀ? ਨਹੀਂ ਹੋਏਗੀ। ਆਦਮੀ ਦੀ ਭੁੱਖ ਕੀ ਇੰਨੇ ਪਦਾਰਥ ਇਕੱਠੇ ਕਰਨ ਦੇ ਨਾਲ ਮੁੱਕ ਸਕਦੀ ਹੈ? ਮਹਾਰਾਜ ਕਹਿੰਦੇ ਹਨ ਨਹੀਂ, ਸਮਾਜ ਦੀ ਚੁੱਪ ਨਾਲ ਮਨ ਦੀ ਚੁੱਪ ਨਹੀਂ, ਸਰੀਰ ਦੀ ਸੁਚਮਤਾ ਨਾਲ ਮਨ ਦੀ ਸੁਚਮਤਾ ਨਹੀਂ। ਬਾਹਰ ਦੇ ਪਦਾਰਥ ਇਕੱਠੇ ਕਰਨ ਨਾਲ ਕਦੀ ਮਨ ਅੰਦਰ ਸੰਤੋਖ ਨਹੀਂ ਹੁੰਦਾ। ਗੱਜ ਕੇ ਆਖੋ ਸਤਨਾਮ। ਸੰਤੋਖ ਨਹੀਂ ਹੁੰਦਾ। ਸਬਰ ਸੰਤੋਖ ਸਭ ਤੋਂ ਵੱਡਾ ਹੈ, ਜਿਹਦੇ ਅੰਦਰ ਸਬਰ ਸੰਤੋਖ ਹੈ। ਹੁਣ ਸਤਿਗੁਰੂ ਕਹਿੰਦੇ ਸਹਸ ਸਿਆਣਪਾ ਲੱਖ ਹੋਵੈ। ਬੰਦੇ ਕੋਲ ਲੱਖਾਂ ਹਜ਼ਾਰਾਂ ਸਿਆਣਪਾਂ ਹੋਣ ਤਾਂ ਇੱਕ ਨਾ ਚੱਲੇ ਨਾਲ। ਉਹਨਾਂ ਸਿਆਣਪਾਂ ਵਿੱਚੋਂ ਇੱਕ ਵੀ ਸਿਆਣਪ ਅੱਗੇ ਪ੍ਰਮਾਤਮਾ ਦੇ ਘਰ ਵਿੱਚ ਨਹੀਂ ਚੱਲੇਗੀ। ਇਸ ਦਾ ਮਤਲਬ ਪਹਿਲੀ ਪੌੜੀ ਦੀਆਂ ਇਹਨਾਂ ਤੁਕਾਂ ਵਿੱਚ ਗੁਰੂ ਨਾਨਕ ਦੇਵ ਜੀ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਕਿ ਇਸ ਭੇਖ ਤੋਂ ਬਚੀ, ਕੇਵਲ ਸੁਚਮਤਾ, ਕੇਵਲ ਚੁੱਪ, ਕੇਵਲ ਸਿਆਣਪਾ ਤੇ ਕੇਵਲ ਬਾਹਰ ਮੁਖੀ ਪਦਾਰਥਾਂ ਦੇ ਨਾਲ ਤੇਰਾ ਪਾਰ ਉਤਾਰਾ ਨਹੀਂ ਹੋਣਾ। ਆਸਾ ਦੀ ਵਾਰ ਆਪ ਰੋਜ਼ ਸੁਣਦੇ ਹੋਵੋਗੇ। ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਆਪ ਸਰਵਣ ਕਰਦੇ ਹੋ। ਆਸਾ ਦੀ ਵਾਰ ਸੁਣਨੀ ਤੇ ਆਸਾ ਦੀ ਵਾਰ ਦੇ ਅਰਥ ਕਰਨੇ, ਅਤੇ ਜੇਕਰ ਉਸ ਦੇ ਅਰਥ ਕੀਤੇ ਹੋਏ ਸੁਣ ਲਈਏ ਤਾਂ ਮੇਰਾ ਖਿਆਲ ਹੈ ਅੱਧੇ ਤੋਂ ਜ਼ਿਆਦਾ ਉਸ ਦੇ ਅਰਥ ਸੁਣ ਵੀ ਨਹੀਂ ਸਕਦੇ।
ਉਸ ਦੇ ਅਰਥ ਸੁਣ ਵੀ ਨਹੀਂ ਸਕਦੇ, ਕਿਉਂਕਿ ਆਸਾ ਦੀ ਵਾਰ ਵਿੱਚ ਉਹ ਸਚਾਈ ਹੈ ਬਾਬੇ ਨਾਨਕ ਸਤਿਗੁਰ ਜੀ ਦੀ, ਜਿਸ ਦੇ ਵਿੱਚ ਪੰਡਤ ਵੀ ਆ ਗਿਆ, ਕਾਜੀ ਵੀ ਆ ਗਿਆ, ਰਾਜਨੀਤਿਕ ਬੰਦਾ ਵੀ ਆ ਗਿਆ ਅਤੇ ਉਸ ਵਿੱਚ ਸਾਡੇ ਪਰਿਵਾਰ ਦੇ ਕਰਮ ਕਾਂਡ ਵੀ ਆ ਗਏ। ਉਸ ਵਿੱਚ ਅਸੀਂ ਪੜ੍ਹਦੇ ਹਾਂ, ਜੇ ਮੋਹਾ ਕਾ ਘਰ ਮੋਹੈ ਘਰ ਮੋਹਿ ਪਿਤਰੀ ਦੇ। ਜੇ ਕੋਈ ਠੱਗ ਕਿਸੇ ਦੇ ਘਰ ਵਿੱਚ ਘਰ ਵਿੱਚੋਂ ਠੱਗ ਕੇ ਰੁਪਈਆ ਲਿਆਵੇ ਤਾਂ ਪੁਰੋਹਿਤ ਨੂੰ ਬੁਲਾ ਕੇ ਕਹੇ ਕਿ ਮੈਂ ਆਪਣੇ ਪਿੱਤਰਾਂ ਦੇ ਨਿਮਿਤ ਸ਼ਰਾਧ ਕਰਾਉਣਾ ਹੈ, ਤਾਂ ਮਹਾਰਾਜ ਕਹਿੰਦੇ ਹਨ, ਜਿਸ ਦੇ ਘਰੋਂ ਤੂੰ ਚੋਰੀ ਕਰਕੇ ਰੁਪਈਆ ਲੈ ਕੇ ਆਇਆ ਹੈ, ਜੇਕਰ ਇਸ ਬ੍ਰਾਹਮਣ ਨੂੰ, ਇਸ ਪੁਜਾਰੀ ਨੂੰ, ਇਸ ਪੰਡਤ ਨੂੰ ਸ਼ਰਾਧ ਖਵਾਇਆ, ਤੇਰੇ ਪਿੱਤਰਾਂ ਤੱਕ ਪਹੁੰਚ ਜਾਏ, ਤਾਂ ਯਾਦ ਰੱਖੀ, ਜੇ ਇਹ ਭੋਜਨ ਤੇਰੇ ਪਿੱਤਰਾਂ ਅੱਗੇ ਚਲਾ ਗਿਆ ਤਾਂ ਜਿਸ ਘਰ ਦੇ ਵਿੱਚੋਂ ਤੂੰ ਚੋਰੀ ਕਰਕੇ ਆਇਆ ਹੈ ਉਸ ਦੇ ਪਿੱਤਰ ਵੀ ਅੱਗੇ ਬੈਠੇ ਹੋਣਗੇ। ਕਮਲਿਆ, ਤੂੰ ਆਪ ਹੀ ਤੂੰ ਆਪ ਤਾਂ ਚੋਰ ਬਣਿਆ ਹੀ ਬਣਿਆ, ਅੱਗੇ ਸਵਰਗ ਵਿੱਚ ਵੀ ਉਹ ਪਿੱਤਰ ਤੇਰੇ ਪਿੱਤਰਾਂ ਤੋਂ ਭੋਜਨ ਖੋਹ ਕੇ ਕਹਿਣਗੇ, ਐ ਪਿੱਤਰੋ, ਤੁਹਾਡੀ ਔਲਾਦ ਨੇ ਸਾਡੇ ਘਰ ਚੋਰੀ ਕੀਤੀ ਹੈ। ਮਹਾਰਾਜ ਕਹਿੰਦੇ ਹਨ ਕਿ ਆਪ ਤਾਂ ਚੋਰ ਸੀ ਤੇ ਪਿੱਤਰ ਵੀ ਚੋਰ ਬਣਾ ਦਿੱਤੇ। ਗੱਜ ਕੇ ਆਖੋ ਸਤਨਾਮ। ਪਿੱਤਰ ਵੀ ਚੋਰ ਬਣਾ ਦਿੱਤੇ। ਇਸ ਦਾ ਮਤਲਬ ਮਹਾਰਾਜ ਸਮਝਾਉਂਦੇ ਹਨ ਕਿ ਚੰਗੀ ਕਿਰਤ ਕਰੋ, ਅੱਗੇ ਤਾਂ ਨਾਮ ਨੇ ਹੀ ਚੱਲਣਾ ਹੈ, ਤੇਰੇ ਇੱਕ ਨਾਮ ਨੇ ਨਾਲ ਜਾਣਾ ਹੈ। ਕਹਿੰਦੇ ਜਿਉਂਦੇ ਜੀ ਪਰਿਵਾਰ ਦੇ ਮੈਂਬਰਾਂ ਨੂੰ ਪੁੱਛਦੇ ਨਹੀਂ ਤੇ ਬਾਅਦ ਵਿੱਚ ਪਿੱਤਰਾਂ ਨੂੰ ਤੁਸੀਂ ਭਾਈ ਜਾ ਕੇ ਪ੍ਰਸਾਦਾ ਪਾਣੀ ਰੱਖਦੇ ਹੋ। ਇਹ ਮਹਾਰਾਜ ਕਹਿੰਦੇ ਪਖੰਡ ਹੈ। ਜਿਉਂਦੇ ਜੀ ਕਿਸੇ ਨੂੰ ਪੁੱਛਣਾ ਨਹੀਂ, ਫਿਰ ਪਿੱਤਰਾਂ ਨੂੰ ਪ੍ਰਸਾਦਾ ਛਕਾਉਂਦੇ ਹੋ। ਇਸ ਦਾ ਮਤਲਬ ਮਹਾਰਾਜ ਸਮਝਾਉਂਦੇ ਹਨ ਕਿ ਚੰਗੀ ਕਿਰਤ ਕਰ, ਅੱਗੇ ਤਾਂ ਨਾਮ ਨੇ ਹੀ ਚੱਲਣਾ ਹੈ, ਤੇਰੇ ਨਾਲ ਕਿਸੇ ਨੇ ਨਹੀਂ ਜਾਣਾ। ਭੈਣ ਭਰਾ, ਸਾਕ ਸੰਬੰਧੀ, ਰਿਸ਼ਤੇਦਾਰ, ਦੋਸਤ ਮਿੱਤਰ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਸਿਰਫ ਬਾਣੀ ਨੇ ਸਾਥ ਦੇਣਾ ਹੈ। ਜੇ ਮੋਹਾ ਕਾ ਘਰ ਮੋਹਿ ਘਰ ਮੇ ਪਿਤਰੀ ਦੇ, ਅੱਗੇ ਵਸ ਸਿਆਣੀਐ ਪਿਤਰੀ ਚੋਰ ਕਰੇ। ਜਿਹੜਾ ਅੰਨ ਖਾਣ ਵਾਲਾ ਸੀ ਉਸਨੇ ਸਵਾਦ ਲੈ ਕੇ ਖਾਧਾ। ਮਹਾਰਾਜ ਕਹਿੰਦੇ ਹਨ ਚੇਤੇ ਰੱਖਿਓ, ਜਿਹੜਾ ਚੋਰੀ ਦਾ ਸਮਾਨ ਖਰੀਦਦਾ ਹੈ ਕਈ ਵਾਰੀ ਪੁਲਿਸ ਉਸ ਨੂੰ ਵੀ ਜੇਲ੍ਹ ਵਿੱਚ ਸੁੱਟ ਦਿੰਦੀ ਹੈ। ਜਿਹੜਾ ਚੋਰੀ ਦਾ ਸਮਾਨ ਦੀ ਦਲਾਲੀ ਕਰਦਾ ਹੈ ਉਹ ਦਲਾਲ ਵੀ ਕਈ ਵਾਰੀ ਫਸ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਐ ਚੋਰੀ ਦਾ ਸਮਾਨ ਖਾਣ ਵਾਲੇ ਪੁਰੋਹਿਤ ਪੁਜਰੀ, ਚੇਤੇ ਰੱਖੀਂ, ਤੂੰ ਵਿੱਚ ਦਲਾਲ ਬਣਿਆ ਹੋਇਆ ਹੈ, ਤੇਰੇ ਹੱਥ ਵੀ ਵੱਢੇ ਜਾਣਗੇ, ਕਿਉਂਕਿ ਤੂੰ ਚੋਰੀ ਦੀ ਦਲਾਲੀ ਕੀਤੀ ਹੈ। ਗੱਜ ਕੇ ਆਖੋ ਸਤਨਾਮ। ਤੂੰ ਚੋਰੀ ਦੀ ਦਲਾਲੀ ਕੀਤੀ ਹੈ। ਸੋ ਆਓ ਪਿਆਰਿਓ, ਸਤਿਗੁਰੂ ਕਿਰਪਾ ਕਰਨ। ਵੱਡਿਆਂ ਭਾਗਾਂ ਵਾਲੇ ਹੋ ਜੋ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨ ਪਰਸਦੇ ਹੋ, ਦਰਸ਼ਨ ਦੀਦਾਰੇ ਕਰਦੇ ਹੋ, ਵਡਭਾਗੀ ਹੋ। ਸਤਿਗੁਰੂ ਕਿਰਪਾ ਕਰਨ। ਸਰਬੱਤ ਸੰਗਤਾਂ ਦੇ ਘਰਾਂ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਅਥਵਾਕ ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਅੰਮ੍ਰਿਤ ਵੇਲੇ ਦੇ ਜੱਗ ਨੇ ਬਖਸ਼ਿਸ਼ ਕਰਨ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਕੋਟਾਨ ਕੋਟ ਧੰਨਵਾਦ ਹੈ। ਬਾਣੀ ਪੜ੍ਹਦੇ ਹਾਂ, ਵਿਚਾਰ ਕਰਦੇ ਹਾਂ, ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਮੇਰੇ ਰਹਿਬਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਗਤਾਂ ਬਖਸ਼ਣਯੋਗ ਹਨ। ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਵਡਭਾਗੀ ਬਣੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ। ਆਓ ਪਿਆਰ ਸਤਿਕਾਰ ਨਾਲ ਬੈਠ ਕੇ ਆਨੰਦ ਸਾਹਿਬ ਦੇ ਪਾਠ ਸਰਵਣ।